ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਪਹੁੰਚੇ ਸੀ ਕਰਨੈਲ ਟਰੈਕਟਰ ਸੇਲਜ ਮੋਗਾ ਵਾਲਿਆਂ ਦੇ। ਬਾਈ ਹੁਣਾਂ ਕੋਲੇ ਨਵੇਂ ਪੁਰਾਣੇ ਹਰ ਤਰ੍ਹਾਂ ਦੇ ਟਰੈਕਟਰ ਹੁੰਦੇ ਨੇ। ਸੋ ਅੱਜ ਤੁਹਾਨੂੰ ਦਿਖਾਉਣੇ ਆ ਕੀ ਕੀ ਕੰਡੀਸ਼ਨ ਆ ਤੇ ਕੀ ਕੀ ਟਰੈਕਟਰਾਂ ਦੇ ਰੇਟ ਨੇ ਜੀ। ਆ ਕਰਨੈਲ ਟਰੈਕਟਰ ਸੇਲਜ਼ ਵਾਲੇ, ਮੋਗਾ ਬੁੱਗੀਪੁਰਾ ਚੌਂਕ ਦੇ ਵਿੱਚ ਦਫ਼ਤਰ ਆ ਬਾਈ ਹੁਣਾਂ ਦਾ। ਸਭ ਤੋਂ ਪਹਿਲਾਂ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਇਕਤਾਲੀ ਇੱਕ ਚਾਰ ਪੰਜ ਇੱਕ ਇੱਕ, ਅਠਾਨਵੇਂ ਇੱਕ ਇਕਤਾਲੀ ਇੱਕ ਚਾਰ ਪੰਜ ਇੱਕ ਇੱਕ, ਇਹ ਬਾਈ ਹੁਣਾਂ ਦਾ ਨੰਬਰ ਹੈ ਜੀ। ਉਸ ਤੋਂ ਬਾਅਦ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਆਜੋ, ਦਿੰਦੇ ਹਾਂ ਟਰੈਕਟਰਾਂ ਬਾਰੇ ਜਾਣਕਾਰੀ, ਦੱਸਦੇ ਹਾਂ ਕੀ ਕੀ ਰੇਟ ਆ ਜੀ। ਸਭ ਤੋਂ ਪਹਿਲਾਂ ਖੜਾ ਜੀ ਆਪਣਾ ਮਹਿੰਦਰਾ ਨੋਵੋ ਛੇ ਸੌ ਪਚਵੰਜਾ ਡੀ ਫੋਰ ਬਾਈ ਫੋਰ ਟਰੈਕਟਰ ਆ ਜੀ, ਬਿਲਕੁਲ ਨਵਾਂ ਟਰੈਕਟਰ ਆ। ਸ਼ਕਤੀ ਲਾਈਫ ਦੇ ਟਾਇਰ ਨੇ, ਬਿਲਕੁਲ ਨਵੇਂ ਨੇ। ਕਰ ਲਓ ਚੈੱਕ, ਤੁਹਾਨੂੰ ਦਿਸ ਹੀ ਰਿਹਾ ਹੋਣਾ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਓਰੀਜਨਲ ਪੇਂਟ ਆ ਜੀ। ਫੋਰ ਡਬਲਯੂ ਟਰੈਕਟਰ ਆ, ਡੀਜੀ ਸੈਂਸ ਫੋਰ ਜੀ। ਹਾਂ, ਸਤਾਈ ਕਿਲੋ weight ਲੱਗਿਆ ਹੋਇਆ ਜੀ ਮੂਹਰੇ ਟਰੈਕਟਰ ਦੇ। ਪੰਜਾਬ ਨੰਬਰ ਆ, ਲੋਕਲ ਮੋਗੇ ਦਾ ਨੰਬਰ ਆ। ਦੋ ਹਜ਼ਾਰ ਬਾਈ ਮਾਡਲ ਆ ਜੀ। ਦਸ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਸਕਦੇ ਹੋ ਚੈੱਕ, ਓਰੀਜਨਲ ਪੇਂਟ ਆ, ਕੋਈ ਟੱਚਿੰਗ ਨਹੀਂ, ਕਾਗਜ਼ ਪੱਤਰ ਦੀ ਗਾਰੰਟੀ ਆ ਜੀ। ਅੱਗੇ ਖੜਾ ਜੀ ਮਹਿੰਦਰਾ ਛੇ ਸੌ ਪੰਜ ਡੀ ਆਈ ਅਰਜਨ ਨੋਵੋ ਡੀ ਐਕਸ ਡੀਲਕਸ, ਘੋੜਾ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਆ, ਦੋ ਹਜ਼ਾਰ ਉੱਨੀ ਮਾਡਲ ਆ ਜੀ। ਛੇ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਟਰੈਕਟਰ ਦੀ ਬਹੁਤ ਚੰਗੀ ਪਈ ਆ, ਦੇਖ ਸਕਦੇ ਹੋ। ਡਬਲ ਕਲੱਚ ਆ, ਟਰੈਕਟਰ ਦਾ ਅੱਡਾ ਬਹੁਤ ਜ਼ਿਆਦਾ ਉੱਚਾ। ਟਾਇਰ ਟਰੈਕਟਰ ਦੇ ਤਕਰੀਬਨ ਨਵੇਂ ਨੇ ਜੀ ਮਗਰਲੇ, ਮੂਹਰਲੇ ਤਕਰੀਬਨ ਹੈਗੇ ਜੀ ਨੱਬੇ ਤੋਂ ਪਚਾਨਵੇਂ ਪਰਸੈਂਟ। ਸੋ ਅੱਗੇ ਖੜਾ ਜੀ ਨਿਊ ਹਾਲੈਂਡ ਛੱਤੀ ਤੀਹ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਬਹੁਤ ਚੰਗੀ ਪਈ ਆ। ਬਾਕੀ ਹਾਲੈਂਡ ਦੀ ਤੁਹਾਨੂੰ ਪਤਾ ਹੀ ਆ ਕਿ ਡਿਮਾਂਡ ਬਹੁਤ ਜ਼ਿਆਦਾ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਓਰੀਜਨਲ ਪੇਂਟ ਆ ਜੀ। ਟਾਇਰ ਟਰੈਕਟਰ ਦੇ ਤਕਰੀਬਨ ਹੈਗੇ ਨੇ ਨੱਬੇ ਤੋਂ ਪਚਾਨਵੇਂ ਪਰਸੈਂਟ ਮਗਰਲੇ ਤੇ ਮੂਹਰਲੇ ਦੋਨੋਂ। ਕਾਗਜ਼ ਪੱਤਰ ਦੀ ਗਾਰੰਟੀ ਹੁੰਦੀ ਹੈ ਬਾਈ ਹੁਣਾਂ ਦੀ, ਇਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਸੱਤ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਅੱਗੇ ਖੜਾ ਜੀ ਫਾਰਮ ਟਰੈਕ ਸੱਠ ਪਚਵੰਜਾ power Max tractor, Punjab number, ਦੋ ਹਜ਼ਾਰ ਇੱਕੀ ਮਾਡਲ ਆ ਜੀ। ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਟਰੈਕਟਰ ਦੀ ਬਹੁਤ ਸੋਹਣੀ ਪਈ ਆ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ। ਡਬਲ ਕਲੱਚ ਟਰੈਕਟਰ ਆ ਜੀ, ਛੇ ਝਰੀ ਦਾ ਟਰੈਕਟਰ, ਕਰ ਸਕਦੇ ਹੋ ਚੈੱਕ। ਸੋ ਅੱਗੇ ਖੜਾ ਜੀ ਜੌਂਡੀਅਰ ਬਵੰਜਾ ਦਸ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ।
ਟਰੈਕਟਰ ਤੇ ਸਾਰੇ ਤੇ ਨਿਗਾਹ ਮਾਰੋ ਇੱਕ ਵਾਰ, ਫਿਰ ਤੁਹਾਨੂੰ ਰੇਟ ਦੱਸਦੇ ਆ ਇਹਦਾ। ਛਤਰੀ ਕਰ ਲਓ ਚੈੱਕ, ਹਿੱਸਾ ਹੁੱਸਾ ਚੈੱਕ ਕਰ ਲਓ, ਓਰੀਜਨਲ ਪੇਂਟ ਆ, ਟਾਇਰ ਪੂਰੇ ਵਧੀਆ ਪਏ ਨੇ। ਦੋ ਹਜ਼ਾਰ ਬਾਈ ਮਾਡਲ ਆ ਦੋਸਤੋ ਇਹ, ਸੱਤ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਬਾਕੀ ਟਰੈਕਟਰ ਦੇ ਰੇਟ ਦੀ ਆ ਮੌਕੇ ਤੇ ਵਾਧ ਘਾਟ ਹੋ ਜੂਗੀ। ਬੰਦੇ ਬਹੁਤ ਵਧੀਆ ਨੇ ਬਾਈ ਹੋਣੀ, ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਇੱਥੋਂ, ਬਾਕੀ ਮੌਕੇ ਤੇ ਵਾਧ ਘਾਟ ਕਰ ਲੈਂਦੇ ਆ ਟਰੈਕਟਰ। ਪੰਜਾਬ ਨੰਬਰ ਆ ਟਰੈਕਟਰ। ਸੋ ਅੱਗੇ ਖੜਾ ਜੀ ਫਾਰਮ ਟਰੈਕ ਉਨਤਾਲੀ, ਚੈਂਪੀਅਨ ਟਰੈਕਟਰ ਆ ਜੀ, ਪੰਜਾਬ ਨੰਬਰ ਆ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਜ਼ਿਆਦਾ ਦੱਸਣ ਦੀ ਲੋੜ ਨਹੀਂ ਤੁਹਾਨੂੰ, ਟਰੈਕਟਰ ਦੀ ਕੰਡੀਸ਼ਨ ਦੇਖ ਕੇ ਹੀ ਪਤਾ ਲੱਗ ਜਾਣਾ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਸ਼ੌਂਕ ਨਾਲ ਟਰੈਕਟਰ ਰੱਖੇ ਹੋਏ ਨੇ ਬਾਈ ਉਹਨਾਂ ਨੇ। ਅੱਗੇ ਖੜਾ ਜੀ ਨੋਵੋ ਛੇ ਸੌ ਪੰਜ ਡੀ ਆਈ ਮਹਿੰਦਰਾ, ਇਹ ਵੀ ਪੰਜਾਬ ਨੰਬਰ ਆ, ਦੋ ਹਜ਼ਾਰ ਤੇਈ ਮਾਡਲ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਕੋਈ ਟੱਚਿੰਗ ਨਹੀਂ ਹੈ, ਕਲਮ ਕੁਲਮ ਕਿਤੇ ਕੁਛ ਨਹੀਂ ਲੱਗਿਆ ਹੋਇਆ ਟਰੈਕਟਰ ਦੇ ਐਕਸਟਰਾ ਚੀਜ਼। ਸੋਲਾਂ ਨੌ ਅਠਾਈ ਦੇ ਟਾਇਰ ਨੇ ਜੀ ਟਰੈਕਟਰ ਦੇ, ਨਵੀਂ ਛਤਰੀ ਆ ਤੇ ਨਵੀਂ ਸ਼ੀਟ ਲੱਗੀ ਹੋਈ ਆ, ਬਿਲਕੁਲ ਨਵਿਆਂ ਵਰਗਾ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਜੌਂਡੀਅਰ ਚੁਰੰਜਾ ਦਸ, ਦੋ ਹਜ਼ਾਰ ਦਸ ਮਾਡਲ, ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਕਰੋ ਚੈੱਕ, ਟਾਇਰ ਕਰ ਲਓ ਚੈੱਕ, ਨਵੇਂ ਪਏ ਨੇ ਮਗਰਲੇ ਤੇ ਮੂਹਰਲੇ ਦੋਨੋਂ, ਦੇਖ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਬਾਈ ਉਹਨਾਂ ਕੋਲ। ਸੋ ਅੱਗੇ ਫੇਰ ਖੜਾ ਜੀ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਪੰਦਰਾਂ ਮਾਡਲ, ਛੇ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਦੇਖ ਸਕਦੇ ਹੋ, ਕੰਡੀਸ਼ਨ ਬਹੁਤ ਚੰਗੀ ਹੈ ਟਰੈਕਟਰ ਦੀ। ਬਾਕੀ ਬਾਈ ਹੁਣੀ ਲੈਣ ਆਏ ਹੋਏ ਨੇ ਟਰੈਕਟਰ ਇੱਥੇ। ਕੁੱਲ ਮਿਲਾ ਕੇ ਬਾਈ ਹੋਣਾਂ ਕੋਲੇ ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ। ਕਿਸੇ ਨੇ ਵੀ ਕੋਈ ਵੀ ਟਰੈਕਟਰ ਖਰੀਦਣਾ, ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਆ ਕਰੋ ਇੱਥੇ। ਸੋ ਆਜੋ ਅੱਗੇ ਤੁਹਾਨੂੰ ਦਿਖਾ ਦਿੰਨੇ ਆ। ਅੱਗੇ ਫੇਰ ਖੜਾ ਜੀ ਮਹਿੰਦਰਾ ਨੋਵਾ ਸੱਤ ਸੌ ਪਚਵੰਜਾ ਡੀ ਆਈ, ਫੋਰ ਬਾਈ ਫੋਰ ਟਰੈਕਟਰ ਆ, ਪੰਜਾਬ ਨੰਬਰ ਆ, ਟਾਇਰ ਚੈੱਕ ਕਰ ਲਓ, ਕੰਡੀਸ਼ਨ ਬਹੁਤ ਚੰਗੀ ਪਈ ਹੈ ਟਰੈਕਟਰ ਦੀ, ਵੇਟ ਲੱਗਿਆ ਹੋਇਆ, ਪੰਜਾਬ ਨੰਬਰ ਆ, ਦੋ ਹਜ਼ਾਰ ਬਾਈ ਮਾਡਲ ਆ ਜੀ, ਦਸ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਬਾਈ ਹੁਣਾਂ ਕੋਲੇ, ਐਵੇਂ ਨਹੀਂ ਇੱਥੇ ਇਕੱਠ ਹੋਇਆ ਰਹਿੰਦਾ, ਇਕੱਠ ਕਿਸੇ ਗੱਲ ਨੂੰ ਹੀ ਹੁੰਦਾ ਜੀ। ਸੋ ਅੱਗੇ ਖੜਾ ਜੀ ਕਰਤਾਰ ਗਲੋਬ ਟਰੈਕ ਫੋਰ ਬਾਈ ਫੋਰ, ਵੀਹ ਕਿਲੋ weight ਲੱਗਿਆ ਹੋਇਆ ਜੀ ਟਰੈਕਟਰ ਦੇ ਮੂਹਰੇ, ਫੋਰ ਬਾਈ ਫੋਰ ਟਰੈਕਟਰ ਆ। ਕਰੋ ਚੈੱਕ, ਛਤਰੀ ਛਤਰੀ ਪੂਰੀ ਨਵੀਂ ਲੱਗੀ ਹੋਈ ਆ, ਓਰੀਜਨਲ ਪੇਂਟ ਆ। ਤੇਈ ਮਾਡਲ ਆ ਜੀ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਆ ਬਾਈ ਹੁਣਾਂ ਕੋਲੇ। ਸੋ ਅੱਗੇ ਖੜਾ ਜੀ ਸੋਨਾਲੀਕਾ ਫੋਰ ਡੀ ਏਅਰ ਕੂਲਿੰਗ, ਕਰ ਲਓ ਚੈੱਕ, ਫੋਰ ਬਾਈ ਫੋਰ ਆ, ਟਾਈਗਰ D I ਸੱਠ। ਕੰਡੀਸ਼ਨ ਟਰੈਕਟਰ ਦੀ ਬਹੁਤ ਚੰਗੀ ਪਈ ਹੈ ਜੀ, ਵੇਟ ਲੱਗਿਆ ਹੋਇਆ, ਪੰਜਾਬ ਨੰਬਰ ਆ, ਦੋ ਹਜ਼ਾਰ ਬਾਈ ਮਾਡਲ ਆ ਜੀ, ਅੱਠ ਲੱਖ ਤੇ ਚਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪੀਟੀਓ ਟਰੈਕਟਰ ਦਾ ਲੱਗਿਆ ਹੋਇਆ ਜੀ, ਦੋ ਹਜ਼ਾਰ ਕੇਜੀ ਦੀ ਇਹਦੀ ਲਿਫਟ ਕਪੈਸਿਟੀ ਹੈ ਜੀ। ਡਬਲ ਕਲੱਚ ਟਰੈਕਟਰ ਆ ਜੀ, ਓਰੀਜਨਲ ਪੇਂਟ ਆ, ਕੰਡੀਸ਼ਨ ਬਹੁਤ ਚੰਗੀ ਪਈ ਹੈ ਟਰੈਕਟਰ ਦੀ। ਸੋ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਵਾਰ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਦੇ ਵਿਜ਼ਿਟ ਜ਼ਰੂਰ ਕਰਿਓ। ਨੰਬਰ ਦੁਬਾਰਾ ਫੇਰ ਬੋਲ ਦਿੰਦੇ ਆ ਜੀ, ਅਠਾਨਵੇਂ ਇੱਕ ਇਕਤਾਲੀ ਚੌਦਾਂ ਪੰਜ ਗਿਆਰਾਂ, ਇਹ ਬਾਈ ਹੁਣਾਂ ਦਾ ਨੰਬਰ ਆ। ਗਰੰਟੀ ਆ ਦੋਸਤੋ, ਤੁਸੀਂ ਇੱਥੋਂ ਖਾਲੀ ਨਹੀਂ ਮੁੜਦੇ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਧੰਨਵਾਦ।